ਗੌਰਵਸ਼ਾਲੀ ਇਤਿਹਾਸ ਹੈ ਬ੍ਰਾਹਮਣਾ ਦਾ, ਇਤਿਹਾਸ ਗਵਾਹੀ ਇਉਂ ਦੇ ਰਿਹਾ ਜੀ।
ਬ੍ਰਹਮਦੇਵ ਦੀ ਅੰਸ਼ ਹੈ ਬ੍ਰਾਹਮਣ ਕੌਮ ਮਹਾਨ, ਬ੍ਰਾਹਮਣ ਮੇਰਾ ਮੁਖ ਹੈ ਕਹਿਣ ਵੇਦ ਭਗਵਾਨ।
ਸਿਮਰ ਸੁਆਮੀ ਦੂਧੇਸ਼ ਗਣੇਸ਼ ਜੀ ਨੂੰ, ਬ੍ਰਾਹਮਣ ਕੌਮ ਦਾ ਕਰਾਂ ਵਖਾਨ ਇੱਥੇ।
ਗੌਰਵਸ਼ਾਲੀ ਇਤਿਹਾਸ ਹੈ ਬ੍ਰਾਹਮਣਾਂ ਦਾ, ਪਿਆਰੇ ਬ੍ਰਾਹਮਣੋ ਦੇਵੋ ਧਿਆਨ ਇੱਥੇ।
ਚੱਲੀ ਬ੍ਰਹਮਾ ਤੋਂ ਕੁਲ ਹੈ ਬ੍ਰਾਹਮਣਾਂ ਦੀ, ਕਰਦੇ ਦ੍ਰਿਸ਼ਟੀ ਨਾਲ ਸ੍ਰਿਸ਼ਟੀ ਨਿਰਮਾਣ ਇੱਥੇ।
ਚਾਰੇ ਬ੍ਰਾਹਮਣ ਨੇ ਰਿਸ਼ੀ ਸਨਕਾਦ ਚਾਰੇ, ਚਾਰੇ ਵਿਸ਼ਨੂੰ ਅਵਤਾਰ ਅਖਵਾਣ ਇੱਥੇ।
ਨਾਰਦ ਮੁਨੀ ਜੀ ਮਨ ਨਾਰਾਇਣ ਜੀ ਦੇ, ਬ੍ਰਾਹਮਣ ਵੇਦਮਈ ਵੀਣਾ ਵਜਾਣ ਇੱਥੇ।
ਬਈ ਧਰਮ ਮੂਰਤੀ ਰਿਸ਼ੀ ਦਦੀਚ ਬ੍ਰਾਹਮਣ ਦੇ ਗਏ ਧਰਮ ਲਈ ਹੱਡੀਆਂ ਦਾਨ ਇੱਥੇ।
ਰਿਸ਼ੀ ਗੌਤਮ ਜੀ ਬ੍ਰਾਹਮਣ ਦੇ ਵਚਨ ਐਸੇ, ਨਾਲ ਵਚਨਾਂ ਦੇ ਯੁੱਗ ਪਲਟਾਣ ਇੱਥੇ।
ਸਾਡੇ ਰਿਸ਼ੀ ਅਗਸਤ ਸਮੁੰਦਰਾਂ ਨੂੰ ਢਾਈ ਚੂਲੀਆਂ ਨਾਲ ਪੀ ਜਾਣ ਇੱਥੇ।
ਤ੍ਰੇਤਾ ਯੁਗ ਦੇ ਮੁਨੀ ਵਸਿਸ਼ਟ ਬ੍ਰਾਹਮਣ, ਸ਼੍ਰੀ ਰਾਮ ਦੇ ਗੁਰੂ ਕਹਾਣ ਇੱਥੇ।
ਅਸ਼ਟਾਵਕਰ ਜੀ ਜਨਕ ਦੇ ਗੁਰੂ ਹੋਏ, ਹੋਇਆ ਬ੍ਰਾਹਮਣ ਤੋਂ ਬ੍ਰਹਮ ਗਿਆਨ ਇੱਥੇ।
ਪਰਸ਼ੂਰਾਮ ਭਗਵਾਨ ਜੀ ਚਿਰੰਜੀਵੀ, ਕੀਤਾ ਪਾਪਾਂ ਦਾ ਜ਼ੁਲਮਾਂ ਦਾ ਕਾਣ ਇੱਥੇ।
ਜੀ ਪ੍ਰਾਸ਼ਰ ਨੰਦਨ ਜੋ ਵੇਦ ਵਿਆਸ ਜੀ ਨੇ ਰਚ ਦਿੱਤੇ ਅਠਾਰਾਂ ਪੁਰਾਣ ਇੱਥੇ।
ਗਰਗ ਮੁਨੀ ਤੇ ਮੁਨੀ ਸੰਦੀਪਨੀ ਨੂੰ ਗੁਰੂ ਧਾਰ ਦੇ, ਗੁਰੂ ਧਾਰ ਦੇ ਕ੍ਰਿਸ਼ਨ ਭਗਵਾਨ ਇੱਥੇ।
ਕ੍ਰਿਸ਼ਨ ਬ੍ਰਾਹਮਣ ਸੁਦਾਮੇ ਦੀ ਦੋਸਤੀ ਦੀ ਕਥਾ ਜਾਣਦਾ ਕੁੱਲ ਜਹਾਨ ਇੱਥੇ।
ਗੁਰੂ ਦਰੋਣ ਜੀ ਗੁਰੂ ਜੀ ਪਾਂਡਵਾਂ ਦੇ, ਸ਼ਸਤਰ ਵਿੱਦਿਆ ਦੇ ਬ੍ਰਾਹਮਣ ਵਿਦਵਾਨ ਇੱਥੇ।
ਬਈ ਜੋਧੇ ਕਰਨ ਤੇ ਭੀਸ਼ਮ ਦੇ ਗੁਰੂ ਬ੍ਰਾਹਮਣ, ਯੁੱਧ ਵਿਦਿਆ ਕਰਨ ਪ੍ਰਧਾਨ ਇੱਥੇ।
ਕਿਰਪਾ।